ਸ਼ੇਂਗ ਵਿਸ਼ਨੂ ਭਗਵਾਨ ਦੀ ਜੈ ਸੋ ਹੰਗ ਮਹਾਰਾਜ ਸ਼ੇਂਗ ਵਿਸ਼ਨੂ ਭਗਵਾਨ ਦੀ ਜੈ ਸੋ ਹੰਗ ਮਹਾਰਾਜ ਸ਼ੇਂਗ ਵਿਸ਼ਨੂ ਭਗਵਾਨ ਦੀ ਜੈ ਸੋ ਹੰਗ ਮਹਾਰਾਜੇ ਸਿੰਘ বিষ্ণੂ ભગવાન ਦੀ ਜੈ ਅਰ ਸੰਗਤ ਜੀਓ ਅੱਜ ਆਪਾਂ ਬੜੇ ਆਨੰਦਮਈ ਮਾਹੌਲ ਵਿੱਚ ਉਸ ਪੂਰ ਪ੍ਰਮੇਸ਼ਵਰ ਨੇ ਕਿਰਪਾ ਕੀਤੀ ਹੈ ਕਿ ਉਸ ਦਾ ਜਸ ਗਾਇਨ ਕਰ ਰਹੇ ਹਾਂ ਉਹ ਸਹਿਬ-ਏ-ਆਲਮ ਨੇ ਇੱਕ ਲੰਕ ਤੁਰਮਾ ਕਲ ਕੀ অবতার 24 ਸਾਲ ਦੇ ਆਪਣਾ ਪ੍ਰਗਟਾਵਾ ਮਾਤ ਲੋਕ ਵਿੱਚ ਆਪ ਕਰਦੇ ਹੋਏ ਗੁਰਸਿੱਖਾਂ ਨੂੰ ਦੱਸਿਆ ਭਲੀ ਭਾਂਤ ਕਿ ਜਿਸ ਨੂੰ ਸਭ ਨੇ ਕਿਹਾ ਜਿਸ ਨੂੰ ਸਭ ਨੇ ਕਿਹਾ امام امامہ ਕਲਕੀ ਨੇਕ ਲੰਕ ਨਿਰੰਕਾਰ ਨਿਰਵਾਰਿਕ ਖਵਾਈਆ ਓ ਜਨਪਗਤਾਂ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ ਕਦੋਂ ਕਰ ਰਹੀ ਸੀ ਜਦੋਂ ਪਾਕਸ਼ਪ ਵਿਦੇਸ਼ੀ ਟੂਰ ਤੇ ਜਾਣ ਲੱਗੇ ਜੇਠੂਵਾਲ ਤੋਂ ਵਿਦਾਇਗੀ ਲੈ ਰਹੀ ਸੀ ਗੁਰਸਿੱਖਾਂ ਤੋਂ ਓ ਜਨਪਗਤਾਂ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ ਵੱਡਿਆਂ ਛੋਟਿਆਂ ਸੀ ਸੁਣਵਾਈਆ ਕਈ ਗੱਲਾਂ ਕਈਆਂ ਪਾਕਿਸਤਾਨ ਦੇ ਸੁਝਾਇਆ ਗੁਰਸਿੱਖਾਂ ਨੂੰ ਵੇਖਿਓ ਕਦੇ ਬਣਿਆ ਨਾ ਕੋਈ ਗੁਦਾਰ ਗੁਦਾਰੀ ਕੰਮ ਕਿਸੇ ਨਾ ਆਈ ਅੱਜ ਤੋਂ ਪੂਰਨ ਪੂਰਨ ਸਮਝਣਾ 24 ਅਵਤਾਰ 24 ਸਾਲ ਜਗਦੀਸ਼ਾ ਆਪਣਾ ਖੇਲ ਖਲਾਈ ਉੱਥੇ ਹੀ ਕਹਿ ਕੇ ਪਾਤਸ਼ਾਹ ਕਿ ਅੱਜ ਤੋਂ ਪੂਰਨ ਪੂਰਨ ਸਮਝਣਾ 24 ਅਵਤਾਰ ਉਸੇ ਤਰ੍ਹਾਂ ਜੋ ਸਾਡੇ ਵੀਰ ਪਰਮੇਂਦਰ ਨੇ ਹਰਬਾਣੀ ਪੜੀ 21 ਨੰਬਰ ਗੰਦੀ ਉੱਥੇ ਵੀ ਪਾਤਸ਼ਾਹ ਨੇ ਕਿਹਾ ਸਾਤਰਾਂ ਕਹਿਣ 24 ਸਾਲਾਂ ਪਿੱਛੋਂ ਆਈ ਤੁਹਾਡੀ ਵਾਰੀ 24ਵਾਂ ਅਵਤਾਰ ਰਿਹਾ ਜੜਾ ਹੀਆ ਉੱਥੇ ਵੀ 24ਵਾਂ ਅਵਤਾਰ 24 ਸੱਜਗਦੀਸ਼ਾ ਹਰਜਗਦੀਸ਼ਾ ਸੋ ਉਸ 24ਵੇਂ ਅਵਤਾਰ ਦੀ ਹਰਜਗਦੀਸ਼ੇ ਦੀ ਨੇਕਲੰਕਲਕੀ ਅਵਤਾਰ ਨੇ ਹਰ ਬਾਣੀ ਇਹ 24 ਗ੍ਰੰਥਾਂ ਰਹੀ ਸਾਨੂੰ ਸੁਦੇਸ਼ ਦਿੰਦਾ ਹੈ ਸਾਨੂੰ ਚੇਤਾਵਨੀ ਦਿੱਤੀ ਹੈ ਸਾਨੂੰ ਹੁਕਮ ਦਿੱਤੇ ਆ ਕਿ ਅਸੀਂ ਉਸ ਦੀ ਪਾਲਣਾ ਕਰਨੀ ਹੈ ਜੇ ਅਸੀਂ ਉਸ ਦੇ ਬੱਚੇ ਸੈਵ ਸੱਚੇ ਪਾਤਸ਼ਾਹ ਇਹ ਸਮਝਾਉਂਦੇ ਹਨ ਕਿ ਗੁਰੂ ਤੇ ਸਤਗੁਰ ਵਿੱਚ ਭੇਵ ਕੀ ਹੈ ਕਈ ਵਾਰੀ ਸਾਡੇ ਗੁਰਸਿੱਖ ਕਿਸੇ ਨੂੰ ਕੋਈ ਬਾਹਰਲਾ ਪੁੱਛਦਾ ਹੈ ਕਿ ਤੁਸੀਂ ਕਿਹੜੇ ਗੁਰੂ ਕੋਲੇ ਜਾਂਦੇ ਹੋ ਤਾਂ ਇਹ ਉਹਨੂੰ ਇਹ ਉਲਟਾ ਕੇ ਨਹੀਂ ਇਹਨਾਂ ਨੇ ਕਹਿਣਾ ਤੇ ਅਸੀਂ ਫਲਾਣੇ ਗੁਰੂ ਕੋਲੇ ਜਾਂਦੇ ਆ ਉਥੇ ਕੀ ਕਹਿਣਾ ਹੈ ਅਸੀਂ ਪੁਰਖ ਕਾਲ ਪਰਵਦਗਾਰ ਨੇਕਨ ਕਲ ਕੀ ਅਵਤਾਰ 24 ਸਾਦੇ ਦਰਬਾਰ ਵਿੱਚ ਜਾਂਦੇ ਹਾਂ ਤੇ ਉਸ ਦੀ ਸਿਫਤ ਸਲਾਹ ਕਰਦੇ ਹਾਂ ਤੇ ਉਸ ਦੇ ਬੱਚੇ ਉਹੀ ਸਾਡਾ ਸਤਪੁਰ ਹੈ ਗੁਰੂ ਨਹੀਂ ਕਹਣਾ ਗੁਰੂ ਨਹੀਂ ਕਹਣਾ ਕਿ ਪਾਤਸ਼ਾਹ ਹਰ ਬਾਣੀ ਨਹੀਂ ਸਮਝਾਉਂਦੇ ਹਾਂ ਕਿ ਰਾਵੀ ਰਹੀ ਸਮਝਾਉਂਦੇ ਹਾਂ ਰਾਵੀ ਕਹੇ ਗੁਰੂ ਤਤਾਂ ਵਾਲੀ ਮੋਮਬਤੀ ਤਤਾਂ ਵਾਲੀ ਗੱਲ ਪਹਿਲੇ ਵੀ ਹੋ ਗਈ ਹੈ ਗੁਰੂ ਤਤਾਂ ਵਾਲੀ ਮੋਮਬਤੀ ਥੋੜਾ ਸਮਝ ਜਗ ਕੇ ਫਿਰ ਆਪਣਾ ਆਪ ਬੁਝਾਈਆ ਥੋੜਾ ਸਮਾਂ ਜਾ ਕੇ ਜਿੰਨਾ ਸਮਾਂ ਮਿਲਿਆ ਹੈ ਮਾਸ ਰੋਕ ਚਾਏ ਤੇਈ ਅਵਤਾਰ ਤਿੰਨ ਪਗੰਬਰ ਦਾ ਸਤਗੁਰੂ ਸਹਿਵਾਨ ਥੋੜਾ ਸਮਾਂ ਜਾ ਕੇ ਆਪਣਾ ਆਪ ਚਲੇ ਤੇ ਪਾਦਸ਼ਾਹ ਫਿਰ ਕੀ ਕਹਿੰਦੇ ਹਨ ਸਹਿਬ ਸਤਗੁਰੂ ਆਦਿ ਜਗਾ ਦਾ ਕਮਲਾ ਪਤੀ ਪਤ ਪਰਮੇਸ਼ਵਰ ਯੁਗ ਚੌਕੜੀ ਕਰੇ ਰਿਸ਼ਨਾਇਆ ਸਤਗੁਰ ਆਦਿ ਜਗਾ ਦਾ ਕਮਲਾ ਪਤੀ ਸਤਗੁਰ ਆਦਿ ਜਗਾ ਦਾ ਕਮਲਾ ਪਤੀ ਜੋ ਯੁਗ ਚੌਕੜੀ ਕਰੇ ਰਿਸ਼ਨਾਇਆ ਹਰ ਵੇਲੇ ਹਾਜ਼ਰ ਹੈ ਹਰ ਵੇਲੇ ਹਾਜ਼ਰ ਹੈ ਜੇ ਉਸਨੇ ਸੰਭਲ ਵਿੱਚ ਖੇਡ ਕੀਤਾ ਆਪਣੇ ਭਗਤਾਂ ਨਾਲ ਸਾਜ ਪਾਉਣ ਲਈ ਉਹਨਾਂ ਦੇ ਲੈਣੇ ਦੇਣੇ ਦੇਣ ਲਈ ਉਹਨਾਂ ਦੇ ਲੇਖ ਪੂਰੇ ਕਰ ਲਈ ਤੇ ਜੇ ਉਹ ਆਪਣੇ ਪੰਜ ਦਿੱਤਾਂ 'ਚ ਉਹਲਾ ਕਰਕੇ ਚਲਾ ਗਿਆ ਤੇ ਹੁਣ ਵੀ ਹਾਜ਼ਰ ਹੈ ਉਹ ਆਜੇ ਗਾਦ ਦਾ ਕਮਲਾ ਪਤੀ ਜੋ ਯੁਗ ਚੌਕੜੀ ਕਰੇ ਸੁਨਾਈਆ ਕਿ ਆਪਾਂ ਸਤ ਗੁਰੂ ਵਾਰੇ ਤੇ ਗੁਰੂ ਵਾਰੇ ਗੱਲ ਸਮਝ ਲਈਏ 라ਵੀ ਕਹੇ ਗੁਰੂ ਮੰਨਣ ਵਾਲੇ ਭਾਣਾ ਭਾਣਾ ਮੰਨਦੇ ਰਹੇ ਗੁਰਾਜ ਦੇ ਪਾਸ਼ਾ ਤਤੀ ਕਵੀ ਤੇ ਬੈਠੇ ਤੇ ਭਾਣਾ ਮੰਨਦੇ ਰਹੇ ਉਹ ਤੇ ਇੱਕ ਬਹਾਦਰ ਪਾਸ਼ਾ ਚਾਂਦਰੀ ਚੌਕ ਉੱਤੇ ਆਪਣਾ ਸੀਸ ਬਲੀਦਾਨ ਕਰ ਦਿੱਤਾ ਤੇ ਭਾਣਾ ਮੰਨਦੇ ਰਹੇ ਤੇ ਇੱਥੇ ਪਾਸ਼ਾ ਕੀ ਕਹਿੰਦੇ ਹਨ ਰਾਵੀ ਕਹੇ ਗੁਰੂ ਮੰਨਣ ਵਾਲੇ ਭਾਣਾ ਭਾਣਾ ਭਾਣੇ ਵਿੱਚ ਸਮਾਈਆ ਸਤਗੁਰ ਹੁਰ ਤੇ ਸਤਗੁਰ ਦੀ ਗੱਲ ਸਤਬੁਰ ਸਭ ਦਾ ਇੱਕੋ ਰਾਣਾ ਜੋ ਆਦ ਅੰਤ ਅਖਵਾਈਆ ਸਤਗੁਰ ਸਭ ਦਾ ਇੱਕੋ ਰਾਣਾ ਜੋ ਆਦਤ ਖਵਾਈਆ ਗੁਰੂ ਗਾਉਂਦੇ ਸਤਗੁਰ ਦਾ ਗਾਣਾ ਗੁਰੂ ਗਾਉਂਦੇ ਸਤਗੁਰ ਦਾ ਸਤਗੁਰ ਜੋ ਕਹਿੰਦਾ ਹੈ ਕਿ ਇਹ ਮੇਰਾ ਨਾਮ ਦੁਨੀਆ ਵਿੱਚ ਵੰਡੋ ਸਤਨਾਮ ਵੰਡੋ ਵਾਹਿਗੁਰੂ ਵੰਡੋ ਤਾਂ ਉਹ ਗੁਰੂ ਸਤਗੁਰ ਦਾ ਗਾਣਾ ਗਾਉਂਦੇ ਹਨ ਗਾ ਕੇ ਆਪਣਾ ਝਟ ਲਗਾਈਆ ਜੇ ਸਤਗੁਰੂ ਨਾ ਹੋਵੇ ਜੇ ਸਤਗੁਰੂ ਨਾ ਹੋਵੇ ਤੇ ਗੁਰੂ ਹੋਵੇ ਬੇਪ੍ਰਾਣਾ ਬੇਪ੍ਰਾਣਾ ਉਹਦੇ ਵਿੱਚ ਕੋਈ ਪ੍ਰਾਣ ਨਹੀਂ ਕੋਈ ਖੇੜੀ ਨਹੀਂ ਕਰ ਸਕਦਾ ਜੇ ਸਤਗੁਰ ਨਾ ਹੋਵੇ ਤੇ ਗੁਰੂ ਹੋਵੇ ਬੇਪ੍ਰਾਣਾ ਜੀਵਨ ਦੀ ਆਸ ਨਾ ਕੋਈ ਬਣਾਈਆ ਗੁਰੂ ਕਿਨੂੰ ਕਿਹਾ ਤਤਾਂ ਵਾਲੀ ਮੋਮਬਤੀ ਜੀਵਨ ਦੀ ਆਸ ਨਾ ਕੋਈ ਖਾਈਆ ਬਿਨਾ ਸਤਗੁਰੂ ਤੋਂ ਗੁਰੂ ਮਾਤ ਲੋਕ ਨਾ ਥਾਵਾ ਜਿੰਨਾ ਚਿਰ ਸਤਗੁਰੂ ਸ਼ਬਦ ਨਾ ਦੇਵੇ ਜਿੰਨਾ ਚਿਰ ਸਤੂਰੂ ਸ਼ਬਦ ਨਾ ਦੇਵੇ ਉਹਨੂੰ ਨਾਮ ਦੇ ਕੇ ਭੇਜਦਾ ਨਹੀਂ ਜਿੰਨਾ ਚਿਰ ਸਤਗੁਰੂ ਸ਼ਬਦ ਨਾ ਦੇਵੇ ਗੁਰੂ ਕਰੇ ਕੀ ਪੜਾਈਆ ਗੁਰੂ ਕਰੇ ਕੀ ਪੜਾਈਆ ਸਤਗੁਰੂ ਦੀ ਵੜਿਆ ਗਿਆ ਉਹ ਮੇਰੇ ਵੀਰੋ ਕਿਉਂ ਗੁਰੂਆਂ ਦੀਆਂ ਦੁਨੀਆਂ ਵਰਗੀਆਂ ਲੱਤਾਂ ਬਾਹਾਂ ਚੱਲਦਾ ਫਿਰਦਾ ਹਾਂ ਗੁਰੂ ਤੱਤਾਂ ਵਾਲਾ ਆਉਂਦਾ ਕਿਉਂ ਗੁਰੂਆਂ ਦੀਆਂ ਦੁਨੀਆਂ ਵਰਗੀਆਂ ਲੱਤਾਂ ਬਾਹਾਂ ਨੌ ਦੁਆਰੇ ਸਿਸੀ ਰੂਪ ਦਰਸਾਈਆ ਸਤਿਗੁਰੂ ਦੀ ਕਿਰਪਾ ਗੁਰੂ ਦੇ ਅੰਦਰ ਆਵੇ ਉਹ ਨਾਮਾ ਜਿਹੜਾ ਨਾਮ ਆਉਂਦਾ ਹੈ ਸਤਨਾਮ ਆਇਆ ਵੈ ਗੁਰੂ ਜੀ ਦਾ ਖਲਸਾ ਤਾਂ ਉਹ ਗੁਰੂ ਦੀ ਕਿਰਪਾ ਸਤਿਗੁਰੂ ਦੀ ਕਿਰਪਾ ਨਾਲ ਆਉਂਦਾ ਹੈ ਨਾਮ ਉਹ ਨਾਮ ਉਸ ਨੂੰ ਦੇ ਦਿੱਤਾ ਤੇ ਉਸ ਨੂੰ ਹੁਕਮ ਲਾ ਦਿੱਤਾ ਕਿ ਇਹ ਨਾਮ ਤਾਂ ਦੁਨੀਆਂ ਵਿੱਚ ਮੰਨਣਾ ਹੈ ਉਹ ਸਤਿਗੁਰੂ ਦੀ ਕਿਰਪਾ ਨਾਲ ਗੁਰੂ ਦੇ ਅੰਦਰ ਆਵੇ ਉਹ ਨਾਵਾ ਜੋ ਨੌਵਾਂ ਦੁਆਰਿਆਂ ਦਾ ਲੇਖਾ ਦੇ ਛੜਾਈਆ ਸਤਗੁਰ ਆਪਣੇ ਤੋਲ-ਤੁਲ ਕੇ ਗੁਰੂ ਨੂੰ ਕਰੇ ਸ਼ਾਵਾ ਆਪਣੇ ਬਰਾਬਰ ਕਰ ਦਿੰਦਾ ਕਿਉਂਕਿ ਉਹਨੂੰ ਵੜਾਈ ਜਾਂਦੀ ਉਹਨੂੰ ਮਾਤ ਲੋਕ ਚਕਾਰੀਆਂ ਕਰ ਲਈ ਪੇਂਦਾ ਸਤਗੁਰੂ ਆਪਣੇ ਤੋਲ-ਤੋਲ ਕੇ ਗੁਰੂ ਨੂੰ ਕਰੇ ਸ਼ਾਵਾ ਮਿਹਰ ਨજર-ਨજર ਠਾਈਆ ਰਾਵੀ ਕਹੇ ਉਹ ਸਤਗੁਰ ਤੋਂ ਬਲ ਬਲ ਜਾਵਾ ਜਿਸ ਸਤਗੁਰ ਨੇ ਗੁਰ ਅਰਜਨ ਅਰਜ ਦੇਤੀ ਜਲਾਈਆ ਗੁਰੂ ਅਰਜਨ ਪਾਤਸ਼ਾਹ ਦੀ ਅਰਜ ਵੀ ਸੁਣਨ ਲਈ ਰਾਵੀ ਦੇ ਕੰਦੇ ਤੇ ਗਿਆ ਅਰਜ ਦਿੱਤੀ ਜਗਾਇਆ ਜੋਤੀ ਜੋਤ ਸਰੂਪਾ ਦਾ ਆਪ ਆਪਣੀ ਕਿਰਪਾ ਕਰ ਕਰੇ ਕਿ ਸਾਚਾ ਹਰ ਨੇਕ ਲੰਕ ਨਰੰਦਨ ਮਹਾਰਾਜੇ ਸਿੰਘ ਸੁਪਨ ਵੇਖਣ ਹਾਰਾ 184 ਗਰਾਮਾ ਗ੍ਰਹਿ ਗ੍ਰਹਿ ਪੀਤਰ ਵੇਖ ਵਿਖਾਈਆ ਇਹ ਤੇ ਗੁਰ ਤੇ ਸਤਗੁਰ ਦਾ ਵਿਸ਼ਲੇਸ਼ਣ ਗੁਰ ਤੇ ਸਤਗੁਰ ਦੀ ਪ੍ਰਿਫਾਸ਼ਾ ਸਮਝਾ ਗਈ ਗੁਰੂ ਤਤਾਂ ਵਾਲੀ ਮੋਮਬਤੀ ਸਤਗੁਰੂ ਆਜਗਲ ਦਾ ਕਮਲਾਪਤੀ ਜੋ ਯੁਗ ਚੌਕੜੀ ਕਰੇ ਰਿਸ਼ਨਾਈਆ ਤੇ ਪਾਦਸ਼ਾਹ ਨੇ ਫਿਰ ਕੀ ਕਿਹਾ ਸੀ ਜਦੋਂ ਪਾਦਸ਼ਾਹ ਵਿਦੇਸ਼ੀ ਟੂਰ ਤੇ ਗਏ 23 ਭਾਦਰੋਂ ਨੂੰ ਕੈਲੇ ਤੋਂ ਕੈਲੇ ਫ੍ਰਾਂਸੀ ਬੰਦਰਗਾਹ ਤੋਂ ਡੋਬਰ ਜਾ ਰਹੇ ਸੀ ਫੈਰੀ ਵਿੱਚ ਤੇ ਉੱਥੇ ਪਾਤਸ਼ਾਹ ਨੇ ਕੀ ਕਿਹਾ ਸੀ ਇਹ ਗੱਲ ਸਮਝਾਈ ਫਿਰ ਜਿਹੜੇ ਉੱਥੇ ਲਖਾਰੀ ਵੀ ਬੈਠੇ ਸੀ ਦਰਸ਼ਨ ਸਿੰਘ ਵੀ ਬੈਠਾ ਸੀ ਜਗਵਿੰਦਰ ਕੌਰ ਵੀ ਬੈਠੀ ਸੀ ਤ੍ਰਿਪਤ ਸ਼ਾਨ ਵੀ ਬੈਠੀ ਸੀ ਤੇ ਬਾਕੀ ਦੂਸਰੇ 라ਜਵ ਸਿੰਘ ਕਪੂਰ ਸਿੰਘ ਬਰਾਰ ਵੀ ਰੰਬਰਜੀ ਤੇ ਭੈਣ ਦਵਿੰਦਰ ਸੁਚੋ ਬੈਠੇ ਸੀ ਤੇ ਉੱਥੇ ਪਾਸ਼ਾ ਕੀ ਕਹਿੰਦੇ ਨੇ ਅੱਜ ਤੋਂ ਲੇਖ ਲਿਖਣਾ ਅੱਜ ਤੋਂ ਜੇ ਜਾਂਦੇ ਹੋਏ ਵੀ ਕਹਿ ਕੇ ਗਏ ਸੀ ਅੱਜ ਤੋਂ ਪੂਰਨ ਹੀ ਪੂਰਨ ਸਮਝਿਓ ਚਵੀ ਅਵਤਾਰ ਉਦੋਂ ਵੀ ਕਹਿ ਕੇ ਤੇ ਹੁਣ ਉੱਥੇ ਵੀ ਕਹਿ ਰਹੇ ਅੱਜ ਤੋਂ ਲੇਖ ਲਿਖਣਾ ਪੂਰਨ ਨੂੰ ਕੋਈ ਗੁਰੂ ਨਹੀਂ ਕਹੇਗਾ ਗੁਰ ਸਿੱਖ ਨਾਲ ਆਪਣੀ ਜਵਾਨੀ ਕਲਮ ਦੀ ਕਲਮ ਸ਼ਾਹੀ ਦਵਾਤੀ ਨਾ ਜਵਾਨ ਨਾ ਨਾ ਲਿਖ ਕੇ ਗੁਰੂ ਨਹੀਂ ਕਹੇਗਾ ਕਲਮ ਦੀ ਕਲਮ ਸ਼ਾਹੀ ਦਵਾਤੀ ਨਿਰਾਕਾਰ ਦਾ ਰੂਪ ਨਿਰੰਕਾਰ ਪੂਰਨ ਨਜ਼ਰੀ ਆਈਆ ਗੁਰੂ ਇਸ ਲਈ ਰਾਤ ਤੱਕ ਤਾਂ ਇਹ ਉਹ ਹੈ ਤਤਾਂ ਵਾਲੀ ਮੂਮਬਤੀ ਗੁਰੂ ਇਸ ਦੀ ਰਾਤ ੱਕਣ ਤੇ ਬੰਦੇ ਰਹੇ ਦਾਸ-ਦਾਸੀ ਸੇਵਕ ਹੋ ਕੇ ਸੇਵਕ ਮਾਇਆ ਪੂਰ ਸਤਗੁਰ ਪੂਰ ਪਰਮੇਸ਼ਵਰ ਪੂਰ ਗੁਰੂ ਨਹੀਂ ਜੋ ਜਗਤ ਵਾਲੀ ਬਣਾ ਕੇ ਸਾਖੀ ਪੂਜਾ ਪਾਠ ਕਰਕੇ ਮਾਰਾ ਮੰਨ ਕੇ ਫੇਰ ਕੇ ਆਪਣਾ ਚੱਟ ਲੰਗਾਈਆ ਸੋ ਸਤਗੁਰ ਤੇ ਗੁਰ ਦਾ ਭੇਵ ਆਪਾਂ ਨੂੰ ਪਤਾ ਲੱਗਿਆ ਹੈ ਤੇ ਹੁਣ ਇੱਕ ਲੇਖ ਥੋੜਾ ਜਿਹਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਪਾਤਸ਼ਾਹ ਇਹ ਵੀ ਸਮਝਾਉਂਦੇ ਨੇ ਜੇ ਗੁਰਸ਼ਿਕ ਗੁਰ ਨੂੰ ਦੇ ਜੇ ਧੋਖਾ ਫੇ ਸਤਪੁਰ ਕੀ ਕਰਦਾ ਜੇ ਗੁਰਸ਼ਿਕ ਸਤ ਗੁਰ ਨੂੰ ਦੇ ਜੇ ਧੋਖਾ ਗੁਰਮੁਖ ਨਾ ਕਦੇ ਪੁਵਾਇਆ ਜਿਸ ਵੇਲੇ ਜੇ ਉਹ ਮੁਖ ਵੀ ਪੁਵਾ ਗਿਆ ਧੋਖਾ ਵੀ ਦੇ ਗਿਆ ਜਿਸ ਵੇਲੇ ਗੁਰਸ਼ਿਕ ਹੋਵੇ ਔਖਾ ਫਿਰ ਉਹਨੂੰ ਕੋਈ ਔਖਾ ਹੀ ਆਉਂਦੀ ਆ ਜਿਸ ਵੇਲੇ ਗੁਰਸ਼ਿਕ ਹੋਵੇ ਉਹ ਕਾ ਸੁਣੇ ਫਰਿਆਦ ਵੀ ਪਰਵਾਹੀਆ ਆਂਤਮ ਸਵਾਸ ਤੱਕ ਦੇਵੇ ਮੌਕਾ ਪਿਛਲੀ ਭੁੱਲ ਸਾਰੀ ਦੇ ਬਖਸ਼ਾ ਗਿਆ ਤੇ ਇੱਥੇ ਪਾਦਸ਼ਾਹ ਕਿਸ ਦੀ ਇਹ ਲੇਖ ਪੂਰਾ ਕੀਤਾ ਜੋ ਚਰਨ ਸਿੰਘ ਮਹਾਰਾਜਪੁਰਿਆ ਸੀ ਉਹ ਪਾਦਸ਼ਾਹ ਦਾ ਬੜਾ ਪਿਆਰਾ ਗੁਰਸ਼ਿਕ ਸੀ ਬਾਅਦ ਦੇ ਵਿੱਚ ਉਹ ਪਾਦਸ਼ਾਹ ਨੂੰ ਛੱਡ ਗਿਆ ਤੇ ਆਪਣਾ ਦੂਸਰਾ ਮਾਸ ਸ਼ਰਾਫ ਸੇਵਨ ਕਰਨ ਲੱਗ ਗਿਆ ਤੇ ਉਸਨੇ ਪਾਦਸ਼ਾਹ ਨੂੰ ਕਿੱਥੇ ਨਹੀਂ ਕੀ ਕਿ ਮੈਂ ਹੁਣ ਤੇਰਾ ਸਿੱਖ ਨਹੀਂ ਤੂੰ ਮੇਰਾ ਗੁਰੂ ਨਹੀਂ ਤੇ ਮੈਨੂੰ ਤਾਂ ਹੁਣ ਬਾਹਰਲੀ ਦੁਨੀਆ ਕੋਡ ਬਕਾਜ ਬੜਾ ਆਨੰਦ ਆ ਰਿਹਾ ਪਰ ਫਿਰ ਜਦੋਂ ਉਸਾ ਉਹ ਸਮਾਂ ਪੂਰਾ ਹੋ ਗਿਆ ਜੋ ਪਿਛਲਾ ਲੇਖ ਪੂਰਾ ਕਰਨਾ ਸੀ ਤਾਂ ਉਸੇ ਅੰਦਰ ਤਰਸ ਪੈਦਾ ਹੋ ਗਈ ਕਿ ਪਾਤਸ਼ਾਹ ਤੋਂ ਜਾ ਕੇ ਮੈਂ ਆਪਣੀ ਚਿੱਠੀ ਪੜਾ ਲਵਾਂ ਕਿ ਪਾੜ ਦੇ ਮੇਰੇ ਚਿੱਠੀ ਜਿਸ ਤਰ੍ਹਾਂ ਮਹਾ ਸਿੰਘ ਨੇ ਵੇਦਾਵਾ ਮਾਝੇ ਵਾਲਿਆਂ ਦਾ ਵਿਦਾਵਾ ਕਰਵਾਇਆ ਇਸੇ ਤਰ੍ਹਾਂ ਉਸ ਨੇ ਪਾਸਟਾ ਕੇ ਬੇਨਤੀ ਕੀਤੀ ਕੀ ਕਹਿੰਦੇ ਹਨ ਪਾਸ਼ਾ ਇੱਥੋਂ ਸ਼ੁਰੂ ਕਰਦੇ ਹਨ ਸਤਗੁਰ ਸੋ ਜੋ ਵਿਛੜਿਆ ਜੋੜੇ ਸਤਗੁਰ ਸੋ ਜੋ ਵਿਛੜਿਆ ਜੋੜੇ ਇੱਥੇ ਵੀ ਸਤਗੁਰ ਦੀ ਪ੍ਰਵਾਸ਼ਾ ਦੱਸ ਰਹੇ ਹਨ ਵਿਛੋੜਾ ਦਾਇ ਕੁਟਾਈਆ ਸਤਗੁਰ ਸੋ ਜੋ ਡੁੱਬਦਿਆਂ ਬੋੜੇ ਡੁੱਬਦਿਆਂ ਬੋੜੇ ਜਗਤ ਜਹਾਂ ਲੈ ਤਰਾਇਆ ਉਹ ਸਤਗੁਰ ਹੋਏਗਾ ਜੇ ਮਖਰਸ਼ਾ ਲਵਾਨੇ ਦਾ ਜਹਾਂ ਡੁੱਬ ਰਿਹਾ ਸੀ ਤਾਂ ਉਸ ਵੇਲੇ ਕਉ ਤੇ ਇੱਕ ਬਹਾਦਰ ਪਾਤਸ਼ਾਹ ਨੇ ਕਾਲਪੁਰਖ ਨੇ ਉਸ ਨੂੰ ਤਾਕਤ ਦਿੱਤੀ ਹੋਈ ਸੀ ਉਹ ਗੁਰੂ ਦੀ ਗਤੀ ਤੇ ਬੈਠੇ ਸੰਤ ਤੇ ਉਸ ਵੇਲੇ ਮੱਖਣ ਸ਼ਾ ਲਵਾਣੇ ਦਾ ਜਹਾਜ਼ ਉਹਨਾਂ ਨੇ ਕੱਢਿਆ ਤੇ ਮੱਖਣ ਸ਼ਾ ਲਵਾਣੇ ਕਿਹਾ ਗੁਰੂ ਲਾਧੋਰੇ ਗੁਰੂ ਲਾਧੋਰੇ ਇੱਥੇ ਵੀ ਪਾਸਾ ਕਹਿੰਦੇ ਹਨ ਸਤਪੁਰ ਸੋ ਜੋ ਡੁੱਬਦਿਆਂ ਬੋੜੇ ਜੱਤ ਜਹਾਂ ਲੈ ਤਰਾਈਆ ਸਤਪੁਰ ਸੋ ਜੋ ਸਿੱਖਾਂ ਦੇ ਪਿੱਛੇ ਦੌੜੇ ਸਿੱਖਾਂ ਦੇ ਪਿੱਛੇ ਦੌੜੇ ਜੱਤ ਵਿਕਾਰ ਨਾ ਬੰਡ ਮਡਾਈਆ ਸਤਪੁਰ ਸੋ ਜੋ ਗੁਰਮਖਾਂ ਤੋਂ ਖਾ ਕੇ ਪੱਥਰ ਰੋੜੇ ਉਹ ਮਰਿੰਡੇ ਦੇ ਨੇੜੇ ਪਿੰਡ ਸੀ ਇਹ ਦਰਸ਼ਨ ਹੁਣਾਂ ਦਾ ਤੇ ਉੱਥੇ ਲੋਕਾਂ ਨੇ ਪਾ ਪਾਸ਼ਾ ਤੇ ਸੰਗਤ ਇੱਕ ਪੱਥਰ ਮਾਰੇ ਸੀ ਪਾਸ਼ਾ ਨੇ ਫੇਰ ਸੰਗਤ ਨੂੰ ਕਿਹਾ ਕੁਛ ਨਹੀਂ ਕਹਿਣਾ ਇਹਨਾਂ ਨੂੰ ਤੇ ਇੱਥੇ ਪਾਸ਼ਾ ਫੇ ਸਤਪੁਰ ਸੋ ਜੋ ਗੁਰਮਖਤਾ ਤੋਂ ਖਾ ਕੇ ਪੱਥਰ ਰੋਲੇ ਆਪਣੀ ਪੁਛੀ ਬਣਾਈ ਆ ਸਤਪੁਰ ਸੋ ਜੋ ਮਨ ਚੰਚਲ ਤਾਈ ਮੋੜੇ ਉਹਦਾ ਮਨ ਚੰਚਲ ਹੋ ਗਿਆ ਨਾ ਚਰਨ ਸਿੰਘ ਦਾ ਉਹਦੇ ਮਨ ਨੂੰ ਫੇਰ ਪਾਸ਼ਾ ਨੇ ਮੋੜ ਲਿਆ ਸਤਪੁਰ ਸੋ ਜੋ ਮਨ ਚੰਚਲ ਤਾਈ ਮੋੜੇ ਮੁਰਮੜ ਆਪਣੇ ਚਰਨ ਲਗਾਈ ਆ ਸਤਗੁਰ ਸੋ ਜੋ ਦਿਨ ਥੋੜੇ ਕਰੇ ਵਿਛੋੜੇ ਤੁਸੀਂ ਵਿਛੋੜਾ ਕਰ ਲਿਆ ਉਹਨੇ ਤੁਸੀਂ ਫੇਰ ਮੋੜਿਆ ਤੁਹਾਡੇ ਮਨ ਚੰਚਲ ਨੂੰ ਮੋੜਿਆ ਤੇ ਥੋੜੇ ਦਿਨ ਤੁਹਾਡੇ ਨਾਲ ਵਿਛੋੜਾ ਕਰੇਗਾ ਮਿਹਰ ਨਜ਼ਰ ਠਾਈ ਗਿਆ ਤੇ ਸਾਡੇ ਸੱਤੀ ਸਾਹਿਬ ਖੜੇ ਹੋ ਗਏ ਇਸ ਲਈ ਥੋੜਾ ਗੱਲ ਕਰਦੇ ਹਾਂ ਉਸ ਨੂੰ ਕੀ ਕਹਿੰਦੇ ਹਾਂ ਕਿ ਚਾਰੂ ਸਿੰਘ ਤੂੰ ਅੱਜ ਦਾ ਨਹੀਂ ਚਾਰੂ ਸਿੰਘ ਤੂੰ ਅੱਜ ਦਾ ਨਹੀਂ ਤੂੰ ਗੋਬਿੰਦ ਵਾਲਾ ਸਿੱਖਾ ਜਮਾ ਮਲੀਨ ਦਸ਼ਾਇਆ ਤੇਰਾ ਜਮਾ ਮਲੀਨ ਹੋ ਗਿਆ ਤੂੰ ਗੋਬਿੰਦ ਮਲੇ ਦਾ ਤੇਰਾ ਲੇਖ ਚੱਲਿਆ ਆਉਂਦਾ ਹੈ ਤੇਰਾ ਕਾਗਜ਼ ਜਿਹੜਾ ਤੈਂ ਲਿਖ ਕੇ ਦਿੱਤਾ ਤੇਰੇ ਤੇਰਾ ਕਾਗਜ਼ ਪਿਛਲੇ ਜਨਮ ਦਾ ਚਿੱਟਾ ਇਹ ਸ਼ਾਹੀ ਲੇਖ ਬਣਾਈਆ ਤੂੰ ਸ਼ਾਹੀ ਦਾ ਲੇਖ ਬਣਾਉਂਦਾ ਹੋਵੇ ਉੱਤੇ ਉਸ ਜ਼ਿੰਦਗੀ ਦਾ ਵੇਖ ਲੈ ਚਿੱਟਾ ਤੇਰੇ ਅੱਗੇ ਰਿਹਾ ਵਿਖਾਈਆ ਇਹ ਸ਼ੀਸ਼ਾ ਇਹ ਸ਼ੀਸ਼ਾ ਜਿਹੜਾ ਤੈਨੂੰ ਵਖਾ ਰਿਹਾ ਇਹ ਸ਼ੀਸ਼ਾ ਕਦੇ ਨਾ ਭੱਜੇ ਨਾਲ ਇਟਾਂ ਇਸ ਸ਼ੀਸ਼ਾ ਇਹ ਐ ਤੇ ਇੱਤਾਂ ਨਾਲ ਹੀ ਭੱਜਣ ਵਾ ਪੱਥਰਾਂ ਨਾਲ ਠੁਕਰਾਈਆ ਤੂੰ ਜਨਮ ਵਿੱਚ ਨਿਕਾ ਤੂੰ ਜਨਮ ਵਿੱਚ ਨਿਕਾ ਕਰੋਂ ਵਿਛੜਿਆਈਆ ਪੁਰਖ ਕਾਲ ਜਿਸ ਦਾ ਬਣ ਗਿਆ ਪਿਤਾ ਯੁੱਗ ਜਨਮ ਦੇ ਵਿਛੜਿਆ ਬੋਝ ਢਾਈਆ ਮੈਂ ਤੇਰਾ ਪਿਤਾ ਬਣ ਕੇ ਇੱਕ ਵਾਰੀ ਟਾਈਮਿੰਗ ਛੱਡ ਦਿੱਤਾ ਜੀ ਮੇਰੇ ਵੀਰੋ ਕੁਛ ਕੁ ਤੁਸੀਂ ਆਪਣੇ ਪਿਤਾ ਨੂੰ ਕਹਿ ਦਿਓ ਆਪਣੇ ਪਿਤਾ ਨੂੰ ਕਹਿ ਦਿਓ ਹਯਾ ਪਿਤਾ ਤੁਹਾਡਾ ਤੁਸੀਂ ਕਹੇ ਤੂੰ ਤੂੰ ਤਾਂ ਮੇਰਾ ਪਿਤਾ ਨਹੀਂ ਮੈਂ ਚੱਲਿਆ ਤਾਂ ਉਹ ਪਿਤਾ ਫੇਰ ਵੀ ਰਹੇਗਾ ਤੁਹਾਡਾ ਇਤੇ ਪਾਛੇ ਇਹੀ ਗੱਲ ਕਹਿ ਰਹੇ ਹਾਂ ਪੁਰਖ ਕਾਲ ਜਿਸ ਦਾ ਬਣ ਗਿਆ ਪਿਤਾ ਜੁਗ ਜਨਮ ਦੇ ਵਿਛੜਿਆ ਗੋਦ ਅਠਾਈਆ ਜਿਹੜਾ ਪਿਛੜਿਆਂ ਸਾਥੀਆਂ ਨਾਲ ਸੀ ਹਿੱਸਾ ਉਹ ਤੈਨੂੰ ਦਿੱਤਾ ਖਵਾਈਆ ਜਿਹੜੇ ਤੇਰੇ ਸਾਥੀ ਬਣੇ ਤੈਨੂੰ ਮਾਸ ਮਦਰਾ ਸਾਰਾ ਸੇਵਨ ਜਿਹੜਾ ਉਹਨਾਂ ਨਾਲ ਹਿੱਸਾ ਤੇਰਾ ਰਹਿੰਦਾ ਸੀ ਤੇਰਾ ਲੇਖ ਪੂਰਾ ਕਰਕੇ ਤੈਨੂੰ ਖਵਾ ਦਿੱਤਾ ਅੱਗੇ ਲੇਖ ਗੰਮਾ ਲਿਖਾ ਜੋਤੀ ਜੋਤ ਸਰੂਪਰ ਆਪ ਆਪਣੀ ਕਿਰਪਾ ਕਰ ਮੇਹ ਨਜ਼ਰ ਨਾਲ ਤਰਾਈਏ 2 ਮਿੰਟ ਇਹ ਅੱਖਰ ਕਹਿਣ ਤੇਰੀ ਭਰੀਏ ਗਵਾਹੀ ਸ਼ਾਹਦ ਤਰੂਪ ਰੂਪ ਪੰਤਾਈਆ ਅੱਗੇ ਹੋਵੇ ਨਾ ਕਦੇ ਜਦਾਈ ਪਿਛੋੜਾ ਰਹੇ ਕੋਈ ਨਾ ਭਾਈਏ ਸਤਿਗੁਰ ਨੇ ਕਿਰਪਾ ਕਰ ਦਿੱਤੀ ਆਤਮ ਸਵਾਸ ਤੱਕ ਦੇਵੇ ਮੌਕਾ ਪਿਛਲੀ ਪੁਰ ਸਾਰੀ ਦੇ ਮੁਕਸ਼ਾ ਗਿਆ ਇੱਥੇ ਪਾਸਾ ਠੀਕ ਹੁੰਦੇ ਆਂ ਤੇਰੀ ਪਿਛਲੀ ਮਿੱਟੀ ਲਿਖੀ ਸ਼ਾਹੀ ਸ਼ਹਿਨਸ਼ਾ ਅਗਲਾ ਆਪਣਾ ਰੰਗ ਰੰਗਾਈਆ ਅੱਜ ਸਾਰੇ ਮਿਲ ਕੇ ਤੈਨੂੰ ਦੇਣ ਆਏ ਵਧਾਈ ਸੰਗਤ ਵੀ ਸੀ ਪਿਛਲਾ ਮੂਲ ਚਕਾਈਆ ਇਹ ਗੁਰ ਏ ਗੁਰ ਸੰਗਤ ਤੇਰੀ ਬਣ ਗਈ ਫੇਰ ਭੈਣ ਭਾਈ ਫੇਰ ਦੁਬਾਰਾ ਬਣ ਗਈ ਤੇਰੀ ਭੈਣ ਭਾਈ ਮੇਲਾ ਸਾਂਝਾ ਲਿਆ ਕਰਾਇਆ ਜੋਤੀ ਜੋ ਸਰੂਪ ਰ ਆਪ ਆਪਣੀ ਕਿਰਪਾ ਕਰ ਸਿਰ ਆਪਣਾ ਹੱਥ ਰਖਾਈਆ ਚਰਨ ਸਿੰਘ ਚਰਨ ਸਿੰਘ ਇਹ ਚਿੱਠੀ ਦਿੱਤੀ ਪਾੜ ਇਹ ਚਿੱਠੀ ਹੂੰ ਤੇਰੀ ਪਾੜ ਦਿੱਤੀ ਪਟਨੇ ਵਾਲਾ ਦਿਆ ਕਮਾਈਆ ਕਲਮ ਸ਼ਾਹੀ ਦਾ ਲਿਖਿਆ ਕਾਠ ਤੇਰੇ ਕਰਮਾਂ ਨੂੰ ਕਟਾਕਸ਼ ਗਿਆ ਲਗਾਈਆ ਜੇ ਤਾਂ ਕਾਠ ਲਿਖਿਆ ਉਹ ਸਤਗੁਰੂ ਨੇ ਕਿਰਪਾ ਕਰ ਦਿੱਤੀ ਤੇਰੇ ਕਰਮਾਂ ਨੂੰ ਐ ਇਹ ਸਾਫ਼ ਕਰ ਤੱਕ ਟਕਸ ਗੈ ਲਗਾਈਆ ਜਿਸ ਕਾਰਨ ਰੱਖਿਆ ਸ਼ਾਮ ਆਪਣੇ ਦਾ ਟਕਾਈਆ ਉਸ ਦਾ ਇਹੋ ਮਿਲਿਆ ਲਾਭ ਹਰ ਸੰਗਤ ਮਿਲ ਕੇ ਖੁਸ਼ੀ ਬਣਾਈ ਮੈਂ ਸਾਫ਼ ਕਰhetra ਕਾਡ ਲਿਖਿਆ ਹੋਇਆ ਇਹਦਾ ਕੀ ਲਾਭ ਮਿਲਿਆ ਕਿ ਤੂੰ ਹਰ ਸੰਗਤ ਚ ਆ ਗਿਆ ਫਿਰ ਤੈਨੂੰ ਖੁਸ਼ੀ ਦਿੱਤੀ ਹੈ ਅੱਗੇ ਸਵਾਲ ਦਾ ਸੀ ਜਵਾਬ ਜੋ ਲਿਖਿਆ ਦਿੱਤਾ ਸਮਝਾਈਆ ਹੁਣ ਸਜਦੇ ਵਾਲਾ ਦਾਮ ਮੁਸਲਿਆ ਮੁਸਲਿਆ ਕਿਉਂ ਕਿਹਾ ਉਹਨੂੰ ਕਿ ਉਹ ਗੋਬਿੰਦ ਪਾਸ਼ਾ ਬਰੇ ਦਾ ਉਸ ਵੇਲੇ ਦਾ ਰੰਗੜ ਸੀ ਗੋਬਿੰਦ ਪਾਸ਼ਾ ਆਪਣੇ ਸਿੱਖਾਂ ਨੂੰ ਸ਼ਾਸਤਰਾਂ ਦੀ ਸਿੱਖਿਆ ਦੇ ਰਸੀ ਰੰਗੜ ਆ ਰੰਗੜ ਕਹਿੰਦਾ ਕਿਵੇਂ ਟੱਪਦਾ ਇਹ ਜੇ ਮੇਰੇ ਨਾਲ ਦੋ ਹੱਥ ਕਰ ਲਵੇ ਮੈਂ ਇਹਦਾ ਸਾਰੀ ਕਲਗੀ ਵੀ ਹਿਲਾ ਲਵਾਂ ਤੇ ਉਹਦੇ ਨਾਲ ਲੇਖ ਉਹ ਤੋਂ ਗੋਬਿੰਦ ਪਾਸ਼ਾ ਜਦੋਂ ਝੱਲ ਦਿੱਤੀ ਚਰਨਾਂ 'ਚ ਗਿਰ ਗਿਆ ਸੀ ਇਹ ਚਰਨ ਸੀ ਤੇ ਤਾਈਓ ਕਿਹਾ ਹੈ ਉਹ ਮੁਸਲਿਆ ਹੁਣ ਸੱਜਦੇ ਵਾਲਾ ਆਦਮ ਮੁਸਲਿਆ ਗੁਸਲ ਤੋੜ ਦੰਦਿਆਂ ਕਰਾਇਆ ਜਿਹੜਾ ਭੁੰਨ ਕੇ ਖਾਦਾ ਕਬਾਬ ਜਿਹੜਾ ਭੁੰਨ ਕੇ ਖਾਦਾ ਕਬਾਬ ਦੰਦਾ ਹੈ ਇਖ ਦਵਾਈਆਂ ਜਾ ਕੇ ਤੇ ਪੀਤਾ ਦੰਦਾ ਹੈ ਇਖ ਦਵਾਈਆ ਉਹਦਾ ਅੱਗੇ ਮਿਲੇ ਨਾ ਕੋਈ ਜਾਬ ਉਹਦਾ ਅੱਗੇ ਮਿਲੇ ਨਾ ਕੋਈ ਜਾਬ ਅਜੀਤੋਂ ਦਿਆਂ ਛੜਾਈਗਾ ਉਹਦਾ ਤੇਰਾ ਅਗਲਾ ਲੇਖ ਨਹੀਂ ਮੈਂ ਬਣਾ ਰਿਹਾ ਕਿਉਂਕਿ ਸਤਪੁਰ ਹੈ ਕਿਉਂਕਿ ਅਕਾਲ ਪੁਰਖ ਹੈ ਕੋਈ ਹੋਰ ਗੁਰੂ ਅਵਤਾਰ ਪੈਗੰਬਰ ਜਿਹੜਾ ਉਹਨੇ ਕਰਮ ਕੀਤਾ ਉਹਦਾ ਲੇਖ ਮਟਾ ਨਹੀਂ ਸਕਦਾ ਉੱਥੇ ਪਾਸ਼ਾ ਨੇ ਕਿਹਾ ਜਿਹੜਾ ਤੂੰ ਮਾਸ ਸ਼ਰਾਫਾਂਦਾ ਰਹਿ ਕਬਾਬ ਭੁੰਨ ਕੇ ਫਾਂਦਾ ਰਹਿ ਦੰਦਾ ਹੈ ਚਬਾਉਂਦਾ ਰਹਾ ਉਹਦਾ ਲੇਖ ਮੈਂ ਫਿਰ ਵੀ ਅੱਜ ਖਤਮ ਕਰ ਰਿਹਾ ਹੋ ਸੱਜੇ ਵਾਲਾ ਦਾਬ ਮੁਸਲਿਆ ਗੁਸਲ ਤੁਰਦਾ ਦਿਆਂ ਕਰਾਈਆ ਜਿਹੜਾ ਪੁੰਨਖੇ ਖਾਦਾ ਕਵਾਬ ਦੰਦਾ ਹੈ ਚਵਾਈਆ ਉਹਦਾ ਅੱਗੇ ਮਿਲੇ ਨਾ ਕੋਈ ਅਜਾਬ ਅਜੀਅਤੋਂ ਦਿਆਂ ਛੜਾਈਆ ਲੇਖਾ ਮੰਗੇ ਨਾ ਕੋਈ ਸਾਹਬ ਰਾਏ ਧਰਮ ਨਾ ਬੈਸ ਜਾਈਆ ਵਾਹ ਜੇ ਤੂੰ ਆ ਗਿਆ ਮੇਰੇ ਚਰਨਾਂ ਚ ਜਦੋਂ ਤੱਕੇ ਜਦੋਂ ਤੱਕੇ ਤੇ ਨਜ਼ਰ ਆਵਾ ਆਪ ਜਦੋਂ ਤੱਕੇ ਤੇ ਨਜ਼ਰ ਆਵਾ ਆਪ ਇਹੀ ਸਤਗੁਰ ਦੀ ਵਿੜਾਈ ਹੈ ਜੋ ਜੁਬ ਚੌਕੜੀ ਕਰੇ ਸੁਣਾਈਆ ਜਦੋਂ ਤੱਕੇ ਤੇ ਨਜ਼ਰ ਆਵਾ ਆਪ ਆਪ ਆਪਣਾ ਦਰਸ਼ ਦਿਖਾਈਆ ਤੂੰ ਪੁੱਤਰ ਤੂੰ ਪੁੱਤਰ ਮੈਂ ਤੇਰਾ ਬਾਪ ਤੂੰ ਭਾਵੇਂ ਮੈਨੂੰ ਛੱਡ ਕੇ ਚਲਾ ਗਿਆ ਤੂੰ ਮੈਨੂੰ ਕਹਿੰਦਾ ਤੂੰ ਮੇਰਾ ਬਾਪ ਹੀ ਨਹੀਂ ਓਏ ਤੂੰ ਪੁੱਤਰ ਮੈਂ ਤੇਰਾ ਬਾਪ ਆਤਮ ਪਰਮਾਤਮਾ ਨੂੰ ਖੇਲ ਖਲਾਈਆ ਜੋਤੀ ਜੋ ਸਰੂਪ ਰ ਆਪ ਆਪਣੀ ਕਿਰਪਾ ਕਰ ਸੋਹੰਗ ਦੇ ਕੇ ਫੇਰ ਆਪਣਾ ਜਾਪ ਇਹ ਤੈਨੂੰ ਜਾਪ ਦੇ ਰਿਹਾ ਸੋਹੰਗ ਮਹਾਰਾਸ਼ੀ ਜੀ ਇਸ ਉਪਰਵਾਦਿਚਾ ਜਗ ਜੀਵਨ ਦਾਤਾ ਆਪਣੇ ਘਰ ਵਸਾਈਆ ਸੋ ਮੇਰੇ ਗਿਰੋ ਸੈਤ ਸੱਚੇ ਪਾਤਸ਼ਾਹ ਇਸ ਤਰ੍ਹਾਂ ਕਿਰਪਾ ਕਰਦੇ ਹਨ ਜੇ ਗੁਰਸ਼ਿਖ ਪੁੱਲ ਕੇ ਵੀ ਉਸ ਪੂਰ ਪਰਮੇਸ਼ਵਰ ਦੇ ਚਰਨਾਂ ਵਿੱਚ ਆ ਜਾਂਦਾ ਹੈ ਆਪਣੀ ਫੁੱਲ ਬਖਸ਼ਾ ਦਿੰਦਾ ਹੈ ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਚਰਨ ਸਿੰਘ ਨੂੰ ਚਰਨ ਸਿੰਘ ਨੇ ਸਾਰੀਆਂ ਗੱਲਾਂ ਕੀਤੀਆਂ ਪਰ ਫਿਰ ਵੀ ਬਾਪ ਬਾਪ ਬਣਿਆ ਤੇ ਉਹਨੇ ਕਿਹਾ ਮੈਂ ਪਿੱਛੇ ਤੇਰੇ ਸਾਰੇ ਲੇਖ ਸਾਫ਼ ਕਰ ਦਿੱਤੇ ਅੱਗੇ ਤੈਨੂੰ ਕੋਈ ਦਰਾਇਤਲ ਚਿਤ੍ਰੋਗੁਦ ਲੇਖ ਨਹੀਂ ਪੁੱਛੇਗਾ ਮੈਂ ਤੇਰਾ ਬਾਪ ਹਾਂ ਤੂੰ ਇਸ ਤਰ੍ਹਾਂ ਹੀ ਮੇਰੇ ਨਾਲ ਹੈ ਨਾ ਮੈਂ ਤੈਨੂੰ ਦੁਬਾਰਾ ਸੋਹਮ ਜਾਪ ਦੇ ਦਿੰਦਾ ਹਾਂ ਸੋ ਉਸੇ ਸੋਹੂ ਦਾ ਜਕਾਰੇ ਦਾ ਆਪਾਂ ਉੱਚੀ ਆਵਾਜ਼ ਵਿੱਚ ਆਪਣੀ ਰਸਨਾ ਪਵਿੱਤਰ ਕਰੀਏ Sangh so, Maharaj Shev Singh Vishnu Bhagavan Di Jai Sangh so, Maharaj Shev Singh Vishnu Bhagavan Di Jai so, Maharaj Shev ਫਗਵਾਉਂ ਦੀਜਾ ਸੋ ਹੰਦ ਮਹਾਰਾਜੀ ਸੇਤ ਸਿੰਘ ਵਿਸ਼ਨੋ ਫਗਵਾਉਂ ਦੀਜਾ ਸੋ